ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ।
ਉਹ ਹੱਥ ਦੇ ਦੋ ਮਿੰਟ ਵੀਡੀਓ ਤੇ ਗੱਲ ਕਾਹਦੀ ਕਰੀਏ।
ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਭਗਤਾ ਭਾਈ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਵੀਰ ਆਪਣਾ?
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਬੇਅੰਤ ਸਿੰਘ ਹੈ ਜੀ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ।
ਠੀਕ ਹੋ ਜੀ। ਵੀਰ ਘਰ ਆਉਣਾ ਹੋਵੇ ਤੇ ਐਡਰੈਸ ਦੱਸ ਦਿਓ ਮਾੜਾ।
ਆਪਣੀ ਪੱਤੀ ਸੇਲਵਰਾ ਜੀ, ਨੇੜੇ ਲਾਇਬ੍ਰੇਰੀ ਹੈ ਤੇ ਭੂਤਾਂ ਵਾਲਾ ਖੂਹ ਵੀ ਹੈ, ਕੁੜੀਆਂ ਵਾਲਾ ਸਕੂਲ ਕੋਲੇ।
ਹਾਂਜੀ, ਠੀਕ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਰਿਜ਼ਲਟ ਦੱਸ ਦਿਓ ਕਿੱਦਾਂ ਦਾ।
ਬਹੁਤ ਵਧੀਆ ਰਿਜ਼ਲਟ ਰਿਹਾ ਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਕੋਲੇ ਅੱਜ ਚਾਰ ਨਗ ਆ ਜੀ।
ਠੀਕ ਹੋ ਜੀ। ਦੱਸੋ ਸਾਹਮਣੇ ਖੜੀ ਵੈੜ ਦੀ ਕੀ ਡਿਟੇਲ ਆ ਜੀ?
ਇਹ ਪਲੂਣ ਵੱਛੀ ਹੈ ਜੀ, ਦੋ ਦੰਦ ਆ ਜੀ ਮੂੰਹੋਂ ਤੇ ਹਾਂਜੀ, ਇਹ ਅੱਠ ਦਿਨ ਰਹਿੰਦੇ ਸੂਣ ਦੇ ਜੀ।
ਠੀਕ ਹੋ ਜੀ। ਮੂੰਹੋਂ ਦੋ ਦੰਦ। ਠੀਕ ਹੋ ਜੀ।
ਤੇ ਚੰਗੀ ਵੈੜ ਦੀ ਇਹ ਵੱਛੀ ਹੈ ਜੀ, ਤੀਹ ਪੈਂਤੀ ਕਿਲੋ ਵਾਲੀ ਗਾਂ ਦੀ ਵੱਛੀ ਹੈ ਜੀ।
ਦੇਖ, ਠੀਕ ਹੋ ਜੀ।
ਹਾਂਜੀ,
ਮਾੜਾ ਹੋਏ ਵੀਰੇ ਸਾਈਡ ਤੇ ਵੇਖ ਲਓ, ਮੂੰਹ ਮੱਥੇ ਹੀ ਦੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ ਆ, ਚੰਗੀ ਹਾਈਟ ਦੀ ਆ, ਹਾਈਟ ਪੱਖੋਂ ਬਹੁਤ ਸ਼ਾਨਦਾਰ ਆ। ਕੱਢ ਲਓ ਬਾਹਰ ਮਾੜੀ ਜਿਹੀ। ਹਵਾਨਾ ਤੁਸੀਂ ਵੇਖ ਸਕਦੇ ਹੋ, ਸੋਹਣਾ ਹਵਾਨਾ ਬਣਾਇਆ। ਅੱਠ ਦਸ ਦਿਨਾਂ ਦੀ ਕੱਚੀ ਆ ਹਜੇ ਵੈੜ ਆ। ਦੇਖ ਸਕਦੇ ਹੋ ਬਈ ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ। ਤੋਰਾ ਤੁਸੀਂ ਦੇਖ ਸਕਦੇ ਹੋ ਵੀਰੇ, ਚੰਗਾ ਤੋਰਾ ਵੈੜ ਦਾ। ਹਵਾਨੇ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਅੱਠਾਂ ਦਸਾਂ ਦਿਨਾਂ ਤੱਕ ਹਜੇ ਹੋਰ ਵੀ ਬਣਨਾ ਬਈ, ਅੱਠ ਦਸ ਦਿਨਾਂ ਦੀ ਕੱਚੀ ਆ ਵੀਰੇ ਹਜੇ। ਤੇ ਕੀ ਦੁੱਧ ਦੀ ਆਸ ਊਸ ਕਰਦੇ ਜੀ ਆਪਾਂ ਇਹਦੇ ਹੇਠ?
ਦੁੱਧ ਘੱਟੋ ਘੱਟ ਜੀ ਨਾ ਬਾਹਲਾ ਤਾਂ ਪੱਚੀ ਕਿਲੋ ਦੁੱਧ ਆਰਾਮ ਨਾਲ ਦਿਓ ਜੀ, ਵੀਹ ਪਲੱਸ ਦੀ ਆਪਾਂ ਗਾਰੰਟੀ ਲੈਂਦੇ ਹਾਂ।
ਠੀਕ ਹੋ ਜੀ। ਤੇ ਵੀਰ ਡਿਮਾਂਡ ਕੀ ਕਰਦੇ ਜੀ ਆਪਾਂ ਇਹਦੀ?
ਹਾਂਜੀ, ਇਹਦਾ ਡਿਮਾਂਡ ਅੱਸੀ ਹਜ਼ਾਰ ਰੁਪਈਆ ਜੀ, ਮਾਨਤਾਨ ਕਰ ਦਾਂਗੇ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ? ਠੀਕ ਹੋ, ਵੇਖ ਸਕਦੇ ਹੋ ਚੰਗੀ ਵੈੜ।
ਹਾਂਜੀ, ਪੂਰੀ ਸੀਲ ਸਾਊ ਆ ਜੀ। ਇਹ ਤਾਂ ਢਿੱਲਾਂ ਢੁੱਲਾਂ ਬਹੁਤ ਪਈਆਂ ਜੀ, ਅੱਛੀ ਤੋਂ ਲੇਵਾ ਲੈ ਕੇ ਤੁਰੇ ਨਹੀਂ ਆਉਂਦੇ।
ਠੀਕ ਹੋ ਜੀ। ਠੀਕ ਹੋ ਜੀ। ਅੱਗੇ ਆ ਜਾਓ, ਵੈੜ ਦੀ ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਪਲੂਣ ਵੱਛੀ ਹੈ ਜੀ, ਇਹ ਚਾਰ ਦੰਦ ਦਾ ਮੂੰਹ।
ਠੀਕ ਹੋ ਜੀ। ਇਹ ਚਾਰ ਦੰਦ ਹੈ।
ਹਾਂਜੀ, ਇਹ ਵੀ ਸੂਣ ਦੇ ਅੱਠ ਨੌ ਦਿਨ ਲੈ ਜੂ ਜੀ।
ਠੀਕ ਹੋ ਜੀ। ਦਸ ਦਸ ਦਿਨਾਂ ਦੀਆਂ ਕੱਚੀਆਂ ਹਜੇ ਵੈੜਾਂ।
ਹਾਂਜੀ, ਦਸਾਂ ਦਸਾਂ ਦਿਨਾਂ ਦੀਆਂ ਕੱਚੀਆਂ ਵੱਛੀਆਂ ਜੀ, ਬਹੁਤ ਠੰਡੀ ਸੀਲ ਹੈ।
ਦੇਖ ਸਕਦੇ ਹੋ ਵੀ ਥਣਾਂ ਦੀ ਕੁਆਲਿਟੀ ਸ਼ਾਨਦਾਰ, ਸੋਹਣਾ ਹਵਾਨਾ ਬਾਈ।
ਹੂੰ
ਕੱਢ ਲਓ ਵੀਰ ਬਾਹਰ ਇਹਨੂੰ। ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜਾ ਚੰਗਾ ਬਾਈ, ਚੰਗਾ ਤੋਰਾ ਵੈੜ ਦਾ। ਹਜੇ ਅੱਠ ਦਸ ਦਿਨਾਂ ਦੀ ਕੱਚੀ ਆ, ਸੋਹਣਾ ਕੱਦ ਕਾਠ ਆ।
ਬਹੁਤ ਬਹੁਤ ਸੋਹਣੀ ਵੱਛੀ ਹੈ।
ਵੇਖ ਸਕਦੇ ਹੋ ਮੂੰਹ ਦੀ ਕੁਆਲਿਟੀ ਸ਼ਾਨਦਾਰ ਆ ਵੀਰੇ, ਰੰਗ ਰੂਪ ਵੀ ਬਹੁਤ ਚੰਗਾ। ਲੈ ਜਾਓ ਵੀਰ।
ਥਣਾਂ ਦੀ ਸ਼ਾਨਦਾਰ ਕੁਆਲਿਟੀ ਵੀਰੇ, ਸੋਹਣਾ ਹਵਾਨਾ। ਇਹਦੀ ਕੀ ਹੋ ਗਈ ਦੁੱਧ ਦੀ ਕੰਪੈਸਿਟੀ?
ਇਹ ਦੁੱਧ ਦੇ ਦੂ ਅਠਾਰਾਂ ਉੱਨੀ ਕਿਲੋ ਆਰਾਮ ਨਾਲ।
ਠੀਕ ਹੋ ਜੀ।
ਹਾਂਜੀ।
ਤੇ ਕੀ ਡਿਮਾਂਡ ਡਮੂੰਡ ਕਰਦੇ ਵੀਰ ਆਪਾਂ?
ਇਹਦੀ ਡਿਮਾਂਡ ਸੱਠ ਹਜ਼ਾਰ ਰੁਪਈਆ ਜੀ।
ਠੀਕ ਹੋ ਜੀ। ਅੱਗੇ ਆ ਜੀ।
ਇਹ ਵੀ ਵੱਛੀ ਬਹੁਤ ਚੰਗੀ ਹੈ ਜੀ, ਖੀਰ ਕੋਈ ਮੰਨੋ ਜੀ, ਦੋ ਦੰਦ ਸਿੱਟੇ ਹੈ, ਚੱਕੇ ਨਹੀਂ।
ਇਹ ਵੀ ਪਲੂਣੀ ਆ ਬਾਈ? ਠੀਕ ਹੋ ਜੀ।
ਹਾਂਜੀ।
ਇਹ ਵੀ ਪਲੂਣ ਵੱਛੀ ਆ ਵੀਰੇ?
ਪਲੂਣ ਵੱਛੀ ਹੈ ਜੀ ਇਹ ਵੀ, ਅੱਠ ਨੌ ਨੌ ਦਸ ਦਿਨਾਂ ਦੀ ਕੱਚੀ ਹੈ। ਬਾਰਾਂ ਤਰੀਕ ਨੂੰ ਉਹ ਕਹਿੰਦੇ ਸੀ ਵੀ ਦਿਨ ਪੂਰੇ ਹੈ ਜੀ ਇਹਦੇ, ਉੱਤੇ ਵੀ ਲੱਗੀ ਪੰਜ ਸੱਤ ਦਿਨ।
ਠੀਕ ਹੋ ਜੀ। ਠੀਕ ਹੋ ਜੀ। ਇਹ ਵੀ ਵੇਖ ਸਕਦੇ ਹੋ, ਸੋਹਣੀ ਵੈੜ ਆ ਵੀਰੇ।
ਹਾਂਜੀ, ਅਜੇ ਭਲਾ ਭਲਾ ਪਾਉਣ ਲੱਗੀ ਹੈ ਵੱਛੀ, ਲੇਵਾ ਬਹੁਤ ਸੋਹਣਾ ਕਰੂਗੀ, ਥਣ ਥਣ ਬਹੁਤ ਚੰਗਾ ਲੱਗਾ ਵੈੜ ਨੂੰ।
ਥਣਾਂ ਦੀ ਕੁਆਲਿਟੀ ਸ਼ਾਨਦਾਰ ਆ ਵੀਰੇ। ਕੱਢ ਲਓ ਬਾਹਰ ਵੀਰੇ ਇਹਨੂੰ ਵੀ। ਚੰਗੀ ਹਾਈਟ ਦੀ ਆ ਵੈੜ, ਦੇਖ ਸਕਦੇ ਹੋ ਬਾਈ। ਵੱਛੀਆਂ ਹੀ ਆ ਬਾਈ ਹਜੇ, ਬਹੁਤ ਚੰਗੀਆਂ ਵੱਛੀਆਂ ਬਾਈ ਕੋਲ ਤਿੰਨ। ਪਹਿਲਾ ਪਹਿਲਾ ਸੂਆ ਸੂਣ ਵਾਲੀਆਂ ਵੀਰੇ। ਸੋਹਣਾ ਤੋਰਾ ਵੈੜ ਦਾ।
ਉਹਨਾਂ ਸੀਲ ਸਭ ਜੀ, ਇਹ ਵੀ ਦੁੱਧ ਚੰਗਾ ਦੁੱਧ ਦੇਊਗੀ ਵੱਛੀ।
ਕੀ ਆਸ ਕਰਦੇ ਆ ਵੀਰ ਆਪਾਂ ਇਹਦੇ ਦੁੱਧ ਦੀ?
ਇਹ ਵੀ ਸੋਲਾਂ ਸਤਾਰਾਂ ਕਿਲੋ ਤੋਂ ਪਲੱਸ ਹੀ ਰਹੂ ਜੀ, ਕਹਿਣ ਨੂੰ ਵੀਹ ਕਿਲੋ ਕਹਿ ਦੋ ਭਾਵੇਂ ਬਾਈ ਕਹਿ ਦੋ।
ਠੀਕ ਹੋ ਜੀ।
ਹਾਂਜੀ।
ਤੇ ਕੀ ਡਿਮਾਂਡ ਰੱਖੀ ਜੀ ਆਪਾਂ ਇਹ?
ਇਹਦੀ ਵੀ ਸੱਠ ਹਜ਼ਾਰ ਰੁਪਈਆ ਜੀ।
ਠੀਕ ਹੋ ਜੀ।
ਹਾਂਜੀ।
ਤੇ ਅੱਗੇ ਜੀ ਆਪਣੇ ਕੋਲ?
ਅੱਗੇ ਆਪਣੇ ਕੋਲ ਜਰਸੀ ਵੱਛੀ ਹੈ ਜੀ।
ਹਾਂਜੀ ਬਾਈ ਜੀ, ਇਹਦੀ ਦੱਸੋ ਜੀ ਕੀ ਡਿਟੇਲ ਹੈ ਜੀ ਵੈੜ ਦੀ?
ਇਹ ਪਲੂਣ ਵੱਛੀ ਹੈ ਜੀ, ਇਹ ਵੀ ਮੂੰਹੋਂ ਖੀਰੀ ਹੈ ਜੀ, ਸਾਢੇ ਤਿੰਨ ਮਹੀਨੇ ਦੀ ਗੱਭਣ ਆ ਜੀ ਤੇ ਚੌਥਾ ਮਹੀਨਾ ਨੂੰ ਲੱਗਿਆ ਵਾ।
ਠੀਕ ਹੋ ਜੀ। ਠੀਕ ਹੋ ਜੀ। ਠੀਕ ਹੋ ਜੀ। ਚੌਥਾ ਮਹੀਨਾ ਲੱਗਿਆ ਹੋਇਆ।
ਆਹ ਵੱਛੀ ਦੀ ਮਾਂ ਜੀ, ਤੀਹ ਕਿਲੋ ਦੁੱਧ ਦਿੱਤਾ ਜੀ ਇਹਨੇ, ਆਪਣੇ ਘਰ ਦੀ ਹੈ ਜੀ ਇਹ।
ਠੀਕ ਹੋ ਜੀ। ਆਪਣੇ ਘਰ ਦੀ ਹੈ ਜੀ? ਠੀਕ ਹੋ ਜੀ।
ਨਾਲ ਉਹ ਵੱਛੀ ਦੀ ਭੈਣ ਖੜੀ ਹੈ ਜੀ ਪਿਛਲੇ ਤੋਂ ਪਿਛਲੇ ਸੂਏ ਦੀ।
ਠੀਕ ਹੋ ਜੀ।
ਇਹ ਪਹਿਲੇ ਸੂਏ ਸੂਈ ਵੀ ਹੈ, ਵੀਹ ਪਲੱਸ ਦੁੱਧ ਇਹਨੇ ਦਿੱਤਾ ਜੀ।
ਠੀਕ ਹੋ ਜੀ। ਠੀਕ ਹੋ ਜੀ।
ਹਾਂਜੀ।
ਦੇਖ ਸਕਦੇ ਹੋ ਵੀਰੇ, ਸੋਹਣਾ ਰੰਗ ਰੂਪ ਆ ਦੋਨੇ ਬੱਚਿਆਂ ਦਾ।
ਉਹ ਹੋਰ ਟੀਕੇ ਦੀ ਹੈ ਜੀ, ਇਹ ਹੋਰ ਟੀਕੇ ਦੀ ਹੈ।
ਠੀਕ ਹੋ ਜੀ।
ਹਾਂਜੀ।
ਦੇਖ ਸਕਦੇ ਹੋ ਬਈ, ਸ਼ਾਨਦਾਰ ਆ। ਕੱਢ ਲਓ ਬਾਹਰ ਮਾੜਾ ਜਿਹਾ। ਬਹੁਤ ਸੋਹਣੀ ਵੱਛੀ ਹੈ ਵੀਰੇ, ਜਰਸੀ ਆ। ਸੋਹਣੀ ਹਾਈਟ ਆ ਵੱਛੀ ਦੀ ਵੀਰੇ। ਚਾਰ ਮਹੀਨਿਆਂ ਦੀ ਗੱਭਣ ਆ।
ਪੂਰੀ ਸੀਲ ਸਾਊ ਹੈ ਜੀ।
ਠੀਕ ਹੈ ਜੀ।
ਹਾਂਜੀ।
ਦਿਖਾਉਂਦੇ ਆ ਬਾਈ, ਜੇ ਝੋਲੀ ਵਿਖਾਉਣ ਦੀ ਕੋਸ਼ਿਸ਼ ਕੀਤੀ ਤਾਂ।
ਕੋਈ ਗੱਲ ਨਹੀਂ, ਦਿਖਾ ਦਾਂਗੇ, ਹੁਣ ਡਰਦੀ ਹੈ ਥੋੜ੍ਹਾ ਜਿਹਾ, ਊਂ ਨਹੀਂ ਕੋਈ ਚੱਕਰ। ਤੇ ਥਣ ਕੱਲਾ ਕੱਲਾ ਥਣ ਆ ਜੀ, ਜੇ ਪੰਜਵਾਂ ਥਣ ਵੀ ਹੋਇਆ ਆਪਾਂ ਆਏ ਦਾ ਬੰਦੇ ਦਾ ਕਿਰਾਇਆ ਦੇਵਾਂਗੇ ਜੀ।
ਹਾਂਜੀ। ਠੀਕ ਹੋ ਜੀ।
ਚਾਰ ਥਣ ਕੱਲੇ ਕੱਲੇ ਆ ਜੀ।
ਠੀਕ ਹੋ ਜੀ।
ਹਾਂਜੀ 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 ਜੇ ਕੋਈ ਸਾਖ ਹੋਈ ਨਾਲ ਤਾਂ ਵੀ ਆਪਾਂ ਦੇਣਦਾਰ ਹਾਂ ਜੀ।
ਪੰਜਵਾਂ ਬੰਦਾ ਵੀ ਹੋਇਆ, ਜਿੱਥੋਂ ਮਰਜ਼ੀ ਆਵੇ ਬੰਦਾ। ਠੀਕ ਹੋ ਜੀ।
ਹਾਂਜੀ।
ਦਿਖਾਉਣ ਦੀ ਝੋਲੀ ਕੋਸ਼ਿਸ਼ ਕਰਦੇ ਆ, ਥੋੜ੍ਹਾ ਜਿਹਾ ਡਰਦੀ ਆ ਬਾਈ।
ਦੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਤੇ ਵੀਰ, ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦੀ ਡਿਮਾਂਡ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾ ਜੀ, ਮੁੱਲ ਇਹਦਾ ਅਠੱਤੀ ਹਜ਼ਾਰ ਰੁਪਈਆ ਕਰਦੇ ਆ ਜੀ, ਵਿੱਚੋਂ ਮਾਣ ਤਾਨ ਹੋ ਜੂਗਾ ਜੀ।
ਠੀਕ ਹੋ ਜੀ, ਠੀਕ ਹੋ ਵੀਰ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਕੰਟੈਕਟ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ, ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕੋਈ ਕਿਸੇ ਭਰਾ ਨੂੰ ਇਹੋ ਚਾਰ ਵੈੜਾਂ ਵਿੱਚੋਂ ਕੋਈ ਵੈੜ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ।
ਹਾਂਜੀ।
Thank you ਬਾਈ ਜੀ।